ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, YOUNG FARMER channel ਤੇ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਤੇ ਅੱਜ ਤੁਹਾਡੇ ਲਈ ਬੀਟਲ ਬੱਕਰਿਆਂ ਬਾਰੇ ਇੱਕ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਆ। ਆਪਾਂ ਆਏ ਆ ਬਾਈ ਰਾਜਵੀਰ ਕੋਲ, ਬਰਾੜ ਗੋਟ ਫਾਰਮ, ਪਿੰਡ ਕੋਠੇ ਕੌਰ ਸਿੰਘ ਵਾਲੇ। ਤੇ ਬਾਈ ਰਾਜਵੀਰ ਕੋਲੇ ਇੱਕ ਬਹੁਤ ਹੀ ਚੰਗੀ ਕੁਆਲਿਟੀ ਦਾ ਪੁਰਾਣੀ ਬਲੱਡ ਲਾਈਨ ਦਾ ਬੱਕਰਾ ਆਇਆ ਹੈਗਾ, ਜਿਹੜਾ ਕਿ ਇਹਨਾਂ ਦੇ ਘਰ ਤੋਂ ਪਹਿਲਾਂ ਗਿਆ ਸੀਗਾ ਤੇ ਫਿਰ ਬਹੁਤ ਥਾਵਾਂ ਤੇ ਹੁੰਦਾ ਹੋਇਆ ਇਹ ਬੱਕਰਾ ਦੁਬਾਰਾ ਇਹਨਾਂ ਦੇ ਕੋਲੇ ਆਇਆ ਹੈਗਾ ਕਾਫੀ ਸਾਲਾਂ ਤੋਂ। ਤੇ ਇਸ ਬੱਕਰੇ ਦੀ ਸਾਰੀ ਕਹਾਣੀ ਜਾਣਨ ਦੇ ਲਈ ਆਪਾਂ ਆਏ ਆ ਰਾਜਵੀਰ ਕੋਲ ਤੇ ਸਾਰੀ ਗੱਲਬਾਤ ਕਰਾਂਗੇ, ਪੁੱਛਾਂਗੇ ਹਨਾ ਕਿਹੜੀ ਲਾਈਨ ਦਾ ਬੱਕਰਾ, ਕਦੋਂ ਬਾਈ ਨੇ ਲਿਆ ਸੀ, ਕਿਵੇਂ ਵੇਚਿਆ, ਕਿਵੇਂ ਕਿਵੇਂ ਹੁੰਦਾ ਹੋਇਆ ਇਹ ਬੱਕਰਾ ਦੁਬਾਰਾ ਫੇਰ ਪਿੰਡ ਵਿੱਚ ਆਇਆ ਹੈਗਾ ਬਾਈ ਰਾਜਵੀਰ ਦੇ ਫਾਰਮ ਤੇ। ਤੇ ਆਜੋ ਆਪਾਂ ਗੱਲਬਾਤ ਸ਼ੁਰੂ ਕਰਦੇ ਆਂ। ਹਾਂਜੀ ਬਾਈ, ਕੀ ਹਾਲ ਆ ਰਾਜਵੀਰ?
ਸਤਿ ਸ੍ਰੀ ਅਕਾਲ ਬਾਈ ਜਗਮੀਤ, ਤੇ ਸਵਾਗਤ ਕਰਦੇ ਹਾਂ ਆਪਣੇ ਫਾਰਮ ਤੇ ਆਉਣ ਤੇ।
ਸਤਿ ਸ੍ਰੀ ਅਕਾਲ ਜੀ,
ਤੇ ਆਪਣਾ ਵੀਡੀਓ ਬਣਾਉਣ ਦਾ ਵੀ ਇਹੀ ਇੱਕ ਪਰਪਸ ਹੈਗਾ ਬਈ ਨਵੇਂ ਬੱਕਰੀ ਪਾਲਕਾਂ ਵਾਸਤੇ, ਬਈ ਬਲੱਡ ਲਾਈਨ ਕੀ ਹੁੰਦੀ ਹੈ ਹਨਾ।
ਧੰਨਵਾਦ ਜੀ। ਹਾਂਜੀ। ਹੂੰ
ਕਈ ਵਾਰੀ ਵੇਚ ਦਿੰਨੇ ਆਪਾਂ, ਉਹਦੇ ਦੁਬਾਰੇ ਕਿਵੇਂ ਆਪਾਂ ਲੈ ਆਉਣੇ ਆ, ਘਾਟਾ ਨਹੀਂ ਪਾਉਂਦੀ, ਜਿਹੜਾ ਚੰਗਾ ਰਵੇ ਦੀ ਚੀਜ਼ ਹੁੰਦੀ ਹੈ। ਤੇ ਆਪਣਾ ਇਹ ਬੱਕਰੇ ਬਾਰੇ ਆਪਾਂ ਗੱਲਬਾਤ ਕਰਾਂਗੇ ਅੱਜ, ਜਿਹੜਾ ਸਿਕੰਦਰ ਬੱਕਰਾ ਹੈ, ਜੈਡ ਬਲੈਕ ਬੱਕਰਾ ਹੈ।
ਹੂੰ ਠੀਕ ਹੈ ਜੀ, ਹਾਂਜੀ।
ਇਹ ਬੱਚਾ ਆਪਾਂ ਬਾਈ ਲਿਆ ਸੀਗਾ ਬਾਈ ਸੰਦੀਪ ਤਤਾਰ ਸਰ ਵਾਲੇ ਤੋਂ, ਜਿਹਦੇ ਕੋਲੇ ਪੰਤਾਲੀ ਇੰਚ ਦੀ ਬੱਕਰੀ ਸੀਗੀ, ਠੀਕ ਹੈ।
ਹੂੰ
ਉਹਦੇ ਇਹਦਾ ਖਾਨਦਾਨ ਦੀ ਆਪਾਂ ਗੱਲਬਾਤ ਕਰਾਂਗੇ। ਖੁਸ਼ਵੰਤ ਬਾਈ ਕੋਲੇ ਦੋ ਬੱਕਰੇ ਸੀਗੇ, ਇੱਕ ਪੰਛੀ ਬੱਕਰਾ ਸੀਗਾ ਜਿਹਨੂੰ ਖੱਸੀ ਕਰਵਾਤਾ ਸੀ, ਉਣੰਜਾ ਪੰਜਾਹ ਇੰਚ ਦਾ ਬੱਕਰਾ ਸੀਗਾ ਉਹ, ਆਪਣੇ ਅੱਖੀਂ ਵੇਖਿਆ ਹੋਇਆ ਸਾਡਾ, ਮੇਰਾ ਤੇ ਹਰਪ੍ਰੀਤ ਦਿਓਲ ਆਪਣਾ ਮਿੱਤਰ ਹੈ।
ਹੂੰ
ਤੇ ਇੱਕ ਉਹਦੇ ਕੋਲੇ ਬੱਕਰਾ ਸੀਗਾ ਕਿੰਗ ਕੌਂਗ ਦਾ ਬੱਚਾ ਸੀਗਾ, ਬੂਰਕੰਨਾ ਸੀਗਾ ਖੁਸ਼ਵੰਤ ਬਾਈ ਕੋਲੇ, ਬੂਰਕੰਨਾ ਹੀ ਕਹਿ ਦਿੰਦੇ ਸੀਗੇ ਉਹਨੂੰ, ਉਹਦਾ ਨਾਂ ਹੈ ਨਹੀਂ ਸੀਗਾ ਕੋਈ, ਬੂਰਕੰਨਾ ਹੀ ਜ਼ਿਆਦਾ ਮਸ਼ਹੂਰ ਹੋਇਆ ਸੀਗਾ।
ਹੂੰ
ਮੰਨ ਲਾ ਦੋ ਢਾਈ ਲੱਖ ਦਾ ਬੱਕਰਾ ਲਿਆ ਸੀਗਾ ਬਾਈ ਖੁਸ਼ਵੰਤ ਨੇ, ਦੋ ਬੱਕਰੇ ਸੀ ਰਾਜਸਥਾਨ 'ਚ। ਤੇ ਬਾਈ ਸੰਦੀਪ ਨੇ ਤਤਾਰ ਸਰ ਵਾਲੇ ਨੇ, ਬਹੁਤ ਮਿਹਨਤੀ ਬੰਦਾ, ਚੰਗੀਆਂ ਬੱਕਰੀਆਂ ਉਹਦੇ ਕੋਲੇ, ਉਹਨੇ ਆਪਦੀਆਂ ਜਿਹੜੀਆਂ ਦਰਮਿਆਨੀਆਂ ਬੱਕਰੀਆਂ ਪਹਿਲਾਂ ਤਾਂ ਲਵਾਈਆਂ ਬੂਰਕੰਨੇ ਤੋਂ, ਠੀਕ ਆ, ਉਹਦੀਆਂ ਪੱਠਾਂ ਲਈਆਂ, ਚਾਰ ਪੰਜ ਪੱਠਾਂ ਤਿਆਰ ਕੀਤੀਆਂ, ਜਿਹਦੇ ਵਿੱਚ ਪੰਤਾਲੀ ਇੰਚ ਵਾਲੀ ਸੀਗੀ, ਇੱਕ ਲਾਲ ਨਾਗਰੀ ਬੱਕਰੀ ਮਰ ਗਈ ਉਹਦੀ ਵਿਚਾਰੇ ਦੀ, ਛੇ ਸੱਤ ਕਿੱਲੋ ਦੁੱਧ ਵਾਲੀ ਬੱਕਰੀ ਸੀਗੀ, ਠੀਕ ਹੈ, ਬੂਰਕੰਨੇ ਦੀਆਂ ਧੀਆਂ ਸੀਗੀਆਂ।
ਹੂੰ
ਉਹ ਸਾਰੀਆਂ ਪੱਠਾਂ ਉਹਨੇ ਲਵਾਈਆਂ। ਜਿਹੜਾ ਉਣੰਜਾ ਇੰਚ ਦਾ ਪੰਛੀ ਬੱਕਰਾ, ਉਹ ਬੱਕਰਾ ਸੀਗਾ ਬਾਈ ਪੰਮੇ ਦੇ ਘਰੋਂ ਗਿਆ, ਮੰਨ ਲਓ ਛੋਟਾ ਜਿਹਾ ਬੱਚਾ ਗਿਆ ਸੀ ਬਾਈ ਪੰਮੇ ਕੋਲੋਂ, ਖੁਸ਼ਵੰਤ ਬਾਈ ਲੈ ਕੇ ਗਿਆ ਸੀਗਾ, ਪਤਾ ਨਹੀਂ ਪੰਜਾਹ ਕਿ ਸੱਠ ਹਜ਼ਾਰ ਦਾ, ਉਹਦਾ ਨਹੀਂ ਆਪਾਂ ਨੂੰ ਪਤਾ।
ਹੂੰ
ਤੇ ਉਹ ਕੀ ਸੀਗਾ ਉਹਦੀ ਵੀ ਆਪਾਂ ਥੋੜ੍ਹੀ ਸਟੋਰੀ ਦੱਸ ਦਿੰਨੇ ਆ। ਉਹ ਬਾਈ ਕੋਲੇ ਜਦੋਂ ਖੁਸ਼ਵੰਤ ਕੋਲੇ ਗਿਆ, ਉਹ ਕਹਿੰਦੇ ਯਾਰ ਇਹ ਤਾਂ ਕੱਦ ਕਾਠ ਕਰਨਾ ਨਹੀਂ, ਏਡੀ ਹੈ ਨਹੀਂ ਕੁਆਲਿਟੀ, ਤੇ ਇਹਨੂੰ ਖੱਸੀ ਕਰਵਾ ਦੇ।
ਹੂੰ
ਉਹਨੇ ਬਾਈ ਨੇ ਖੱਸੀ ਕਰਵਾਤਾ ਸੀਗਾ ਉਹ, ਉਦੋਂ ਸੀਗਾ ਅੱਠ ਦੰਦ ਤਰਤਾਲੀ ਚੁਤਾਲੀ ਇੰਚ।
ਅੱਛਾ। ਹੂੰ
ਤੇ ਉਦੋਂ ਬਾਅਦ ਕੱਦ ਕਾਫੀ ਕਰ ਗਿਆ ਸੀਗਾ ਉਹਨੂੰ। ਜਦੋਂ ਮੁੜ ਕੇ ਜਿਹੜੇ ਆਪਣੇ ਮਿੱਤਰ ਪਿਆਰੇ ਹੁੰਦੇ ਉਹ ਕਹਿੰਦੇ ਯਾਰ ਇਹ ਤਾਂ ਕੁਆਲਿਟੀ ਬਈ ਪੰਮੇ ਦੇ ਬੱਕਰੇ ਬਹੁਤ ਚੰਗੀ ਬਲੱਡ ਲੈਣਾ, ਇਹ ਕੀ ਤੂੰ ਕੰਮ ਕੀਤਾ। ਉਹ ਬਾਈ ਨੇ ਮਿਹਨਤ ਕਰਕੇ ਕਾਫੀ ਪੈਸਾ ਮੰਨ ਲਓ ਖਰਚ ਕੇ ਚੰਗੇ ਚੰਗੇ ਡਾਕਟਰ ਬੁਲਾਉਂਦਾ ਸੀਗਾ ਤੇ ਬੱਕਰਾ ਦੁਬਾਰੇ ਚਾਲੂ ਕਰ ਲਿਆ ਸੀਗਾ।
ਹੂੰ
ਤੇ ਸੰਦੀਪ ਤਤਾਰ ਵਾਲੇ ਬਾਈ ਨੇ ਉਹਨੇ ਸਾਰੀਆਂ ਪੱਠਾਂ ਜਿਹੜੀਆਂ ਬੂਰਕੰਨੇ ਦੀਆਂ ਸੀ ਉਹ ਬੱਕਰੇ ਤੋਂ ਲਵਾ ਲਈਆਂ ਸੀਗੀਆਂ। ਉਹਦੀ ਉਹ ਪੱਠ ਪਹਿਲੀ ਵਾਰ ਸੂਈ ਸੀ, ਉਹਨੇ ਦੋ ਬੱਚੇ ਦਿੱਤੇ ਸੀ, ਇੱਕ ਤਾਂ ਉਹਨੇ ਆਪਦੇ ਰੰਗ ਤੇ ਦਿੱਤਾ ਸੀਗਾ, ਇੱਕ ਇਹ ਜੈਡ ਬਲੈਕ ਦਿੱਤਾ ਸੀਗਾ ਬੱਕਰਾ।
ਠੀਕ ਹੈ ਬਾਈ।
ਇਹ ਆਪਾਂ ਉਦੋਂ ਚਾਲੀ ਕੁ ਹਜ਼ਾਰ ਦਾ ਬੱਚਾ ਲਿਆਏ ਸੀਗੇ। ਤੇ ਉਦੋਂ ਬਾਅਦ ਇੱਕ ਵਾਰੀ ਇਹ ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀਗਾ ਪਹਿਲਾਂ, ਮੰਨ ਲਓ ਖੀਰਾ ਹੀ ਜਦੋਂ ਲਿਆਂਦਾ ਉਹਦੀ ਸੇਵਾ ਜ਼ਿਆਦਾ ਸੀ, ਆਪਣੀ ਥੋੜ੍ਹੀ ਘੱਟ ਸੀਗੀ, ਦੁੱਧ ਪਤਾ ਨਹੀਂ ਜ਼ਿਆਦਾ ਪਿਆਇਆ ਗਿਆ, ਜਦੋਂ ਮਾਂ ਦੇ ਦੁੱਧ ਨਾਲ ਟੁੱਟਦਾ ਬੱਚਾ। ਇਹ ਵੀ ਇੱਕ ਸਿੱਖਣ ਨੂੰ ਗੱਲ ਆ ਵੀ ਛੋਟਾ ਬੱਚਾ ਨਾ ਲਵੇ ਬੰਦਾ।
ਹੂੰ
ਚਲੋ ਆਪਾਂ ਆਪਾਂ ਨੂੰ ਸੀਗਾ ਬਈ ਆਪਾਂ ਲਿਆਈਏ ਬੱਕਰਾ ਲਿਆਏ ਉਹ ਤੋਂ।
ਅੱਛਾ।
ਤੇ ਇਹ ਤਿਆਰ ਹੁੰਦਾ ਹੁੰਦਾ ਆਪਣੇ ਕੋਲੇ ਵਧੀਆ ਮੰਨ ਲਾ ਹੋ ਗਿਆ ਦੋ ਦੰਦ, ਚਾਰ ਦੰਦ ਹੋ ਗਿਆ। ਇਹ ਉਦੋਂ ਮੈਂ ਘਰ ਪਾਉਣ ਲੱਗ ਗਿਆ, ਬੱਕਰੀਆਂ ਘਟਾਤੀਆਂ ਸੀਗੀਆਂ। ਤੇ ਉਦੋਂ ਮੈਂ ਮੰਨ ਲਓ ਬੱਕਰਾ ਜਾਂ ਵੇਚਤਾ ਰੱਖ ਲਓ ਜਾਂ ਗਿਫਟ ਰੱਖ ਲਓ, ਬਾਈ ਕੰਗ ਨੇ ਫਾਰਮ ਕੀਤਾ ਸੀ ਪਟਿਆਲੇ, ਉਦੋਂ ਮੈਂ ਉਹਨੂੰ ਇਹ ਬੱਕਰਾ ਦੇਤਾ ਸੀਗਾ।
ਹੂੰ। ਠੀਕ ਹੈ ਜੀ।
ਤੇ ਮੰਨ ਲਓ ਵੇਚਿਆ ਨਹੀਂ, ਲੱਖ ਰੁਪਈਆ ਉਹਨੇ ਮੈਨੂੰ ਦੇਤਾ ਸੀ ਘਰ ਪਾਉਣ ਵਾਸਤੇ, ਜਾਂ ਮੰਨ ਲਓ ਆਪਣੀ ਮਦਦ ਕਰਤੀ ਸੀ। ਮੈਂ ਕਿਹਾ ਬਈ ਇਹਨੂੰ ਵੇਚੀ ਨਾ, ਜਦੋਂ ਵੇਚਣਾ ਹੋਇਆ ਮੈਨੂੰ ਵਾਪਸ ਕਰ ਦੀ।
ਹੂੰ।
ਆਪਾਂ ਇਹ ਗੱਲ ਕਰਕੇ ਠੋਕ ਕੇ ਉਹ ਕਰਿਆ ਸੀਗਾ। ਉਹ ਬਾਈ ਕੋਲੇ ਰਿਹਾ ਸਾਲ ਡੇਢ ਸਾਲ ਬੱਕਰਾ, ਉਹਦੇ ਫਾਰਮ ਦਾ ਬਹੁਤ ਨਾਂ ਕਰਿਆ ਇਹਨੇ ਬੱਕਰਾ। ਉਹਦਾ ਨਾਂ ਵੀ ਸਿਕੰਦਰ ਬਾਈ ਕੰਗ ਨੇ ਰੱਖਿਆ ਸੀ ਪਟਿਆਲੇ ਵਾਲੇ ਨੇ।
ਠੀਕ ਹੈ ਜੀ।
ਹਾਂ, ਹੁਣ ਉਹਦੇ ਕੋਲੇ ਮੰਨ ਲਓ ਬਾਅਦ ਚ ਹੋ ਗਿਆ ਤੇ ਦੋ ਤਿੰਨ ਬੱਕਰੇ ਹੋ ਗਏ ਸੀਗੇ, ਹੋਰ ਲਿਆਂਦੇ ਸੀਗੇ। ਫਿਰ ਇਹ ਬੱਕਰਾ ਆਪਾਂ ਵਾਪਸ ਲੈ ਲਿਆ ਸੀਗਾ।
ਹੂੰ।
ਫਿਰ ਇਹ ਕੋਟ ਭਾਰੇ ਇੱਕ ਮੁੰਡਾ ਆਪਣਾ ਮਿੱਤਰ ਸੀ, ਨਵਾਂ ਮੁੰਡਾ, ਉਹ ਕਾਫੀ ਮੈਨੂੰ ਕਹਿੰਦਾ ਹੁੰਦਾ ਬਰੀਡਰ ਦਾ ਬਰੀਡਰ ਦਵਾ, ਕਿਉਂਕਿ ਮੇਰੇ ਕੋਲੇ ਹੁਣ ਬੀਟਲ ਬੱਕਰੀਆਂ ਹੈ ਨਹੀਂ ਆ, ਬਰਬਰੀ ਤੇ ਕੰਮ ਆਪਾਂ ਕਰੀ ਜਾਂਦੇ ਆ। ਤੇ ਮੈਂ ਉਹ ਬੱਕਰਾ ਕੰਗ ਤੋਂ ਉਹਨੂੰ ਦਵਾਤਾ ਸੀਗਾ।
ਅੱਛਾ।
ਹਾਂ, ਕੋਟ ਭਾਰੇ। ਫਿਰ ਫੌਜੀ ਤੋਂ ਉਹ ਹੁਣ ਨਵਾਂ ਬੰਦਾ ਤੈਨੂੰ ਪਤਾ ਹੀ ਆ, ਥੋੜਾ ਜਿਹਾ ਤੋੜਤਾ ਸੀ ਸੇਵਾ ਚੋਂ। ਹੁਣ ਉਹਦੇ ਕੋਲੇ ਬੱਕਰੀਆਂ ਸੂਈਆਂ ਵਧੀਆ ਚੰਗਾ, ਬਾਈ ਕੰਗ ਕੋਲੇ ਵੀ ਬੱਕਰੀਆਂ ਚੰਗੀਆਂ ਸੂਈਆਂ, ਚੰਗਾ ਰਿਜ਼ਲਟ ਆਇਆ। ਇਹ ਸੁਣਦਾ ਵੀ ਆਪਦੇ ਮੰਨ ਲਾ ਮਾਂ ਤੇ ਸੁਣਦਾ, ਬੂਰ ਕੰਨੀਆਂ ਪੱਠਾਂ ਬੱਕਰੇ ਦਿੰਦਾ ਇਹ ਜ਼ਿਆਦੇ।
ਠੀਕ ਹੈ ਜੀ।
ਤੇ ਬੱਕਰੀ ਕੋਈ ਲਾਲ ਹੋਵੇ, ਡੱਬੀ ਹੋਵੇ, ਚਿੱਟੀ ਹੋਵੇ, ਕੋਈ ਹੋਵੇ, ਇਹਨੇ ਬੱਚਾ ਜੈਡ ਬਲੈਕ ਹੀ ਕੱਢਣਾ।
ਠੀਕ ਹੈ ਜੀ।
ਰਿਜ਼ਲਟ ਇਹ ਹੁੰਦਾ ਬਈ। ਹੁਣ ਕਈ ਬੱਕਰੇ ਕਹਿ ਦਿੰਦੇ ਆ ਰਿਜ਼ਲਟ ਹੈ, ਉਹ ਰੰਗ ਸਾਰੀ ਕੱਢੀ ਜਾਂਦੇ ਆ।
ਹੂੰ।
ਉਹ ਮੈਂ ਆਪਣੇ ਮੇਰੀ ਸੋਚ ਮੁਤਾਬਕ ਮੈਂ ਉਹਨੂੰ ਬਰੀਡਰ ਨਹੀਂ ਮੰਨਦਾ। ਜੇ ਬਰੀਡਰ ਉਹ ਹੁੰਦਾ ਰੰਗ ਰੂਪ ਸਾਰਾ ਕੰਨ ਹੱਡ ਪੈਰ ਆਪਦੇ ਤੇ ਲੈ ਕੇ ਜਾਵੇ, ਤੇ ਪੂਰਾ ਮੰਨ ਲਓ ਆਪਦੇ ਤੇ ਜੈਡ ਬਲੈਕ ਬੱਚੇ ਕੱਢਦਾ, ਬਸ ਕੱਲਾ ਕੰਨਾਂ ਤੇ ਬੂਰ ਆਉਂਦਾ, ਕਿਉਂਕਿ ਇਹਦੀ ਮਾਂ ਦੇ ਕੰਨਾਂ ਤੇ ਬੂਰ ਸੀਗਾ।
ਠੀਕ ਹੈ ਜੀ।
ਹਾਂ, ਹੁਣ ਇਹ ਬੱਕਰਾ ਆਪਾਂ ਫੇਰ ਬਾਈ ਤੋਂ ਤੋਂ ਵਾਪਸ ਪੂਰੇ ਪੈਸੇ ਭਰ ਕੇ।
ਹੂੰ।
ਇੱਕ ਇਹ ਚੀਜ਼ ਹੁੰਦੀ ਹੈ ਬਈ ਬਲੱਡ ਲਾਈਨ ਦੀ ਰਵਾ, ਜਦੋਂ ਵੀ ਦੂਜੀ ਤੁਸੀਂ ਆਮ ਇਧਰੋਂ ਉਧਰੋਂ ਜਾਨਵਰ ਫੜੇ ਹੋਣਗੇ, ਤੁਹਾਨੂੰ ਜਾਂ ਤਾਂ ਮੰਡੀ ਵੇਚਣੇ ਪੈਣਗੇ ਜੇ ਮਜਬੂਰੀ ਪੈ ਗਈ, ਜਾਂ ਤੁਹਾਨੂੰ ਘੱਟ ਰੇਟ 'ਚ ਸਿੱਟਣੇ ਪੈਣਗੇ।
ਹੂੰ।
ਆਪਣਾ ਬਈ ਉਦੋਂ ਇਹਨੇ ਸਵਾਲ ਵੀ ਜਿਹੜਾ ਪੈਸਿਆਂ ਦਾ, ਪੈਸਿਆਂ ਖਾਤਰ ਹੀ ਆਪਾਂ ਰੱਖਦੇ ਆ ਮੰਨ ਲਾ ਜਾਨਵਰ ਹਨਾ, ਬਈ ਕਿਤੇ ਤੂੜਾ ਪੈ ਜੇ ਜਾਂ ਕੋਈ ਆਪਾਂ ਨੂੰ ਲੋੜ ਪੈ ਜੇ ਆਪਾਂ ਵੇਚ ਕੇ, ਜਾਂ ਆਪਾਂ ਨੂੰ ਚਾ ਮੁਨਾਫਾ ਹੋ ਜੇ। ਇਹਨੇ ਬੱਕਰੇ ਨੇ ਆਪਣਾ ਡੰਗ ਵੀ ਸਾਰਿਆ, ਦੁਬਾਰੇ ਆਪਾਂ ਬੱਕਰਾ ਫੇਰ ਇੱਥੇ ਲਿਆ, ਉਨੇ ਹੀ ਪੈਸੇ ਦਿੱਤੇ, ਉਹਨਾਂ ਨੂੰ ਵੀ ਨਹੀਂ ਘਾਟਾ ਹੋਇਆ। ਉਹਨਾਂ ਨੇ ਜਿੰਨੇ ਚ ਆਪਾਂ ਤੋਂ ਬੱਕਰਾ ਖਰੀਦਿਆ ਸੀ ਉਨੇ ਹੀ ਆਪਾਂ ਪੈਸੇ ਉਹਨਾਂ ਨੂੰ ਦਿੱਤੇ।
ਠੀਕ ਹੈ ਬਈ।
ਇਹ ਮੈਂ ਕਹਿਣਾ ਬਈ ਚੰਗੀ ਚੀਜ਼ ਲਓ, ਕਿੱਥੋਂ ਵੀ ਲੈ ਲਓ, ਠੀਕ ਹੈ, ਉਹ ਤੁਹਾਡਾ ਮੁੱਲ ਮੋੜੂਗੀ। ਉਹ ਜਿੰਨੇ ਦੀ ਲਈ ਆ ਉਨੇ ਦੀ ਤਾਂ ਵਿਕੂ ਵਿਕੂ, ਘਾਟਾ ਨਹੀਂ ਪਾਉਂਦੀ ਜਿਹੜੀ ਚੰਗੀ ਚੀਜ਼ ਹੈ।
ਹੂੰ। ਠੀਕ ਹੈ ਬਈ।
ਤੇ ਹੁਣ ਇਹ ਬੱਕਰਾ ਆਪਣੇ ਕੋਲੇ ਹੈਗਾ, ਨਵੇਂ ਅੱਠ ਦੰਦ ਕਰ ਗਿਆ, ਬਿਆਲੀ ਇੰਚ ਕੱਦ ਹੈਗਾ ਇਹਦਾ।
ਠੀਕ ਹੈ ਜੀ।
ਤੇ ਪਰ ਇਹਦਾ ਰਿਜ਼ਲਟ ਆ ਬਹੁਤ ਵਧੀਆ ਰਿਜ਼ਲਟ ਹੈਗਾ। ਤੇ ਗਾਂਹ ਆਪਾਂ ਹੁਣ ਇਹਦੀਆਂ ਪੱਠਾਂ ਵੀ ਤਿਆਰ ਕਰਾਂਗੇ ਤੇ ਦੁੱਧ ਵੀ ਆਪਾਂ ਦਿਖਾਵਾਂਗੇ ਪੱਠਾਂ ਹੇਠਾਂ ਕਿੰਨਾ ਆਉਂਦਾ। ਤੇ ਇਹ ਪੰਜਾਬ ਦੀਆਂ ਦੋ ਜਿਹੜੀਆਂ ਮੇਨ ਬਲੱਡ ਲਾਈਨਾਂ ਬਣ ਗਈਆਂ, ਸ਼ਾਇਦ ਇਹ ਇੱਕ ਹੀ ਬੱਕਰਾ ਆਪਣੇ ਪੰਜਾਬ 'ਚ ਜਿਹੜਾ, ਕਿਉਂਕਿ ਜਿਹੜੇ ਆਪਣੇ ਮੁੰਡੇ ਉਹ ਵੀ ਮਿੱਤਰ ਹੈ ਕਾਲੇ ਵਰਗੇ ਬਾਬਾ ਗੋਡ ਫਾਰਮ, ਜਿਨ੍ਹਾਂ ਦਾ ਕਿੰਗ ਕੌਂਗ ਬੱਕਰਾ ਸੀਗਾ, ਉਹ ਵੀ ਆਪਦੇ ਬੱਕਰਾ ਆਪਦੀਆਂ ਬੱਕਰੀਆਂ ਤੇ ਹੀ ਛੱਡਦੇ ਆ, ਠੀਕ ਹੈ, ਐਨ ਬਰੀਡਿੰਗ ਜਾਂ ਆਪਦਾ ਹੀ ਮਾਲ ਆ ਉਹਨਾਂ ਕੋਲੇ।
ਠੀਕ ਹੈ।
ਤੇ ਬਾਈ ਪੰਮਾ ਵੀ ਨਹੀਂ ਬਾਹਰੋਂ ਮੰਨ ਲਾ ਬੱਕਰਾ ਲੈ ਕੇ ਛੱਡਦਾ, ਆਪਦਾ ਹੀ ਬੱਕਰਾ ਆਪਦੀਆਂ ਬੱਕਰੀਆਂ ਤੇ ਛੱਡਦਾ।
ਹੂੰ।
ਪਰ ਇਹ ਪੰਜਾਬ ਦੀਆਂ ਜਿਹੜੀਆਂ ਪੁਰਾਣੀਆਂ ਦੋ, ਕਿਉਂਕਿ ਬਾਈ ਪੰਮੇ ਦਾ ਵੀ ਬਹੁਤ ਨਾਂ ਤੇ ਬਾਈ ਉਹਨਾਂ ਦੇ ਬਾਬਾ ਗੋਡ ਫਾਰਮ ਵਾਲਿਆਂ ਦਾ ਵੀ ਬਹੁਤ ਤਕੜਾ ਨਾਂ, ਦੋਵੇਂ ਜਿਹੜੇ ਪੰਜਾਬ ਦੀਆਂ ਮੇਨ ਬਰੀਡਾਂ ਪੂਰੀਆਂ ਤਕੜੀਆਂ ਦੁੱਧ 'ਚ ਵਜਨ 'ਚ।
ਹੂੰ।
ਜਿਹੜਾ ਹੁਣ ਆਪਾਂ ਕਿੰਗ ਕੌਂਗ ਵੀ ਦੱਸ ਦਈਏ ਨਵੇਂ ਭਰਾਵਾਂ ਨੂੰ, ਉਹ ਬੱਕਰਾ ਬਈ ਅਸ਼ਰਫ ਅਲੀ ਲੈ ਕੇ ਗਿਆ ਸੀ ਮਹਾਰਾਸ਼ਟਰ 'ਚ ਪੂਨੇ, ਤੇ ਉੱਥੇ ਸੱਤ ਅੱਠ ਲੱਖ ਰੁਪਈਆ ਵੀ ਰੇਟ ਲੱਗ ਗਿਆ ਸੀ ਉਹ ਬੱਕਰੇ ਦਾ, ਠੀਕ ਹੈ।
ਹੂੰ
ਉਹ ਖਾਨਦਾਨ ਚੋਂ ਆ, ਇਧਰੋਂ ਪਿਓ ਵਾਲੇ ਪਾਸੋਂ ਬਾਈ ਪੰਮੇ ਨੂੰ ਤਾਂ ਹੁਣ ਦੱਸਣ ਦੀ ਲੋੜ ਹੀ ਨਹੀਂ, ਹਰੇਕ ਨੂੰ ਬਈ ਬੱਚੇ ਬੱਚੇ ਨੂੰ ਪਤਾ ਹਨਾ।
ਹੂੰ
ਇਹ ਦੋ ਜਿਹੜੀਆਂ ਮੇਨ ਬਲੱਡ ਲਾਈਨਾਂ ਦਾ ਬਈ ਸੁਮੇਲ ਹੈਗਾ ਆਪਣੇ ਕੋਲੇ। ਤੇ ਮੈਂ ਇਹੀ ਕਹਿਣਾ, ਜਿਹੜਾ ਆਪਣੇ ਏਰੀਏ 'ਚ ਕੋਈ ਵੀ ਭਰਾ ਬੱਕਰੀ ਕਰਾਉਣੀ ਆ ਕਿਸੇ ਨੇ, ਕੋਈ ਪੰਜ ਦਸ ਹਜ਼ਾਰ ਰੁਪਈਆ ਨਹੀਂ ਫੀਸ ਰੱਖੀ, ਆਪਾਂ ਪੱਚੀ ਸੌ ਰੁਪਈਆ ਰੱਖਿਆ।
ਹੂੰ
ਆਪਾਂ ਫ੍ਰੀ ਵੀ ਛੱਡ ਸਕਦੇ ਹਾਂ, ਪਰ ਅੱਜ ਕੱਲ੍ਹ ਬਈ ਫ੍ਰੀ ਦੀ ਕੋਈ ਕੀਮਤ ਹੈ ਨਹੀਂ ਗੀ, ਠੀਕ ਹੈ, ਨਾ ਹੀ ਅਗਲਾ ਸੰਭਾਲ ਕਰੇ।
ਹੂੰ
ਆਪਾਂ ਪੱਚੀ ਸੌ ਰੁਪਈਆ ਰੱਖਿਆ, ਕਿਸੇ ਨੇ ਕਿ ਜੀ ਮਰਜ਼ੀ ਬੱਕਰੀ ਹੋਵੇ ਰਿਜ਼ਲਟ ਚੰਗਾ ਲੈ ਸਕਦਾ। ਆਪਣਾ ਗਿੱਦੜਬਾਹਾ ਏਰੀਆ, ਮਲੋਟ, ਅਬੋਹਰ ਆ, ਮੁਕਤਸਰ, ਬਠਿੰਡਾ ਏਰੀਆ ਹੋ ਗਿਆ, ਕੋਟਕਪੂਰਾ ਹੋ ਗਿਆ, ਆਹ ਏਰੀਆ, ਇਹ ਤੋਂ ਆਪਾਂ ਬੱਕਰੀ ਬਸ ਬਿਮਾਰ ਨਾ ਹੋਵੇ, ਤੰਦਰੁਸਤ ਬੱਕਰੀ ਲੈ ਕੇ ਆਈਏ, ਆਪਾਂ ਬੱਕਰਾ ਛੱਡਾਂਗੇ।
ਠੀਕ ਹੈ ਜੀ।
ਇੱਕ ਬੱਕਰਾ ਆਪਣਾ ਹੋਰ ਆ, ਉਹ ਮਿੱਤਰ ਪਿਆਰੇ ਕੋਲੇ ਗਿਆ, ਜਹਾਂਗੀਰ ਬਲੱਡ ਲਾਈਨ ਦਾ, ਉਹਦੀ ਵੀ ਆਪਾਂ ਅਗਲੀ ਕਿਤੇ ਵੀਡੀਓ ਕਰਾਂਗੇ, ਉਹਦੀ ਵੀ ਆਪਾਂ ਦੱਸਾਂਗੇ। ਬਾਗ ਵਾਲੇ ਜਿਹੜਾ ਜਾਬਰ ਬੱਕਰਾ ਉਹਦਾ ਬੱਚਾ ਸਾਰਿਆਂ ਨਾਲੋਂ ਉਮਰ 'ਚ ਵੱਡਾ ਬੱਕਰਾ ਉਹ ਆਪਣੇ ਕੋਲੇ ਆ, ਉਹ ਲਾਈਨ ਦਾ ਜਾਬਰ ਬੱਚਾ, ਜਾਬਰ ਦਾ ਬੱਚਾ ਆਪਣੇ ਕੋਲੇ ਆ।
ਹੂੰ ਠੀਕ ਹੈ ਜੀ।
ਦੋ ਮੇਨ ਇਸ ਟਾਈਮ ਆਪਣੇ ਫਾਰਮ ਤੇ ਬੱਕਰੇ ਟੌਪ ਦੇ ਆ। ਇਹ ਬਰਬਰਾ ਵੀ ਹੈਗਾ, ਕਿਸੇ ਭਰਾ ਨੇ ਬੱਕਰੀ ਕ੍ਰਾਸ ਕਰਾਉਣੀ ਹੋਵੇ ਆ ਸਕਦਾ, ਵੇਖ ਸਕਦਾ।
ਠੀਕ ਹੈ।
ਇਹਦੇ ਅੰਗ ਪੈਰ, ਇਹਦੀ ਝਾਲਰ, ਇਹਦਾ ਸਾਰਾ ਕੁਛ, ਟੈਸਟੀਕਲ, ਇਹਦਾ ਸਾਰਾ ਕੱਲੀ ਕੱਲੀ ਚੀਜ਼ ਬੱਕਰੇ ਦੀ ਪੂਰੀ ਹੈ।
ਅੱਜ ਕੱਲ੍ਹ ਬਈ ਜਿਵੇਂ ਲੋਕਾਂ ਕੋਲੇ ਬੱਕਰੀਆਂ ਬਹੁਤ ਹੋ ਗਈਆਂ, ਨਵੇਂ ਬੰਦੇ ਵੀ ਆਈ ਜਾਂਦੇ ਆ ਹਨਾ, ਬਰੀਡਰ ਚੰਗਿਆਂ ਦੀ ਬਹੁਤ ਘਾਟ ਹੈਗੀ ਆ, ਵੀ ਜਿਹੜੇ ਬੰਦਿਆਂ ਕੋਲੇ ਚੰਗੇ ਬੱਚੇ ਸੀਗੇ ਜਾਂ ਉਹਨਾਂ ਨੇ ਵੇਚਤੇ ਜਾਂ ਬੱਚੇ ਤਿਆਰ ਨਹੀਂ ਹੁੰਦੇ, ਮਿਹਨਤ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ ਹਾਂਜੀ ਬਾਈ ਬਰੀਡਰ ਤਾਂ ਹੁਣ ਦਸ ਬੱਕਰੀਆਂ ਵੀਹ ਪਾਲ ਲਾ ਤੇ ਬਰੀਡਰ ਇੱਕ ਪਾਲਣਾ ਹੀ ਔਖਾ ਹੈ।
ਹੂੰ
ਹੁਣ ਆ ਆਪਣੇ ਫਾਰਮ ਦੀ ਕਿੱਡੀ ਕੰਧ ਹੈ, ਆ ਇਹ ਚੋਂ ਆ ਖਾਨੇ ਚੋਂ ਜਾ ਕੇ ਤੀਜੇ ਖਾਨੇ 'ਚ ਜਾ ਕੇ ਬਰਬਰੀ ਲਾਇਆ ਹੈ, ਤੇ ਬਰਬਰੀ ਵੀ ਮੇਰੀ ਚੰਗੀ ਸੀਗੀ।
ਹੂੰ ਅੱਛਾ। ਹੂੰ
ਬਰੀਡਰ ਰੱਖਣੇ ਬਾਈ ਬਹੁਤ ਔਖੇ ਆ, ਉੱਥੇ ਹੋਰ ਹੁੰਦਾ ਬੰਦਾ ਡਾਂਗ ਚੱਕ ਲੈਂਦਾ ਯਾਰ ਬਰਬਰੀ ਗਾਲਤੀ, ਠੀਕ ਹੈ।
ਹੂੰ
ਸਮੈਲ ਬਹੁਤ ਆਉਂਦੀ ਹੈ ਇੱਕ ਬਰੀਡਰ ਚੋਂ। ਆਪਣੇ ਦਾ ਖਾਸ ਕਰਕੇ ਜਿਹੜੇ ਸਰਦਾਰ ਆ, ਆਪਣੇ ਜੱਟ ਜ਼ਿਮੀਂਦਾਰ ਭਰਾ, ਜਦੋਂ ਬੱਕਰਾ ਮੁਸ਼ਕ ਗਿਆ, ਪਹਿਲਾਂ ਪਾਲੀ ਜਾਣਗੇ ਪੂਰੀਆਂ ਫੀਡਾਂ ਦੇ ਕੇ, ਦੁੱਧ ਪਾਲ ਕੇ, ਜਦੋਂ ਦੋ ਦੰਦ ਹੋ ਗਿਆ, ਠੀਕ ਆ, ਮੁਸ਼ਕ ਗਿਆ ਬੱਕਰਾ, ਹੁਣ ਬਰੀਡਰ ਨੇ ਤਾਂ ਆਪਦਾ ਰੰਗ ਰੂਪ ਦਿਖਾਉਣਾ ਹੀ ਆ, ਸਾਰਾ ਕੁਝ ਕਰਦਾ, ਬੱਕਰੀਆਂ ਤੇ ਵੀ ਚੜੂਗਾ, ਤੰਗ ਵੀ ਕਰੂਗਾ, ਮਾਰੂਗਾ ਵੀ, ਹਨਾ।
ਹੂੰ ਹੂੰ ਹੂੰ
ਉਦੋਂ ਆਪਣੇ ਚੱਕ ਕੇ ਵੇਚ ਦਿੰਦੇ ਆ, ਤੇ ਵੇਚਦੇ ਵੀ ਕੀ ਆ, ਮਿੱਟੀ ਦੇ ਭਾਅ। ਮੈਂ ਵੇਖਿਆ ਤੋਂਗ ਵਾਲੀ ਮੰਡੀ ਤੇ ਨਜੀਰ ਵਰਗਿਆਂ ਦੇ ਮਗਰ ਜਾ ਜਾ ਕੇ ਧੱਕੇ ਨਾਲ ਬਰੀਡਰ ਫੜਾ ਆਉਂਦੇ ਆ।
ਹੂੰ
ਜਿਹੜੇ ਮੁਸਲਮਾਨ ਭਰਾ ਜਾਂ ਗੁੱਜਰ ਭਰਾ, ਉਹ ਬਰੀਡਰ ਨੂੰ ਆਪਦੇ ਚੁੱਲ੍ਹੇ ਕੋਲੇ ਬੰਨ੍ਹਦੇ ਆ ਬਈ, ਇੰਨਾ ਬਰੀਡਰ ਨਾਲ ਮੋਹ ਪਿਆਰ ਕਰਦੇ ਆ।
ਹੂੰ ਆਪਣੇ ਕਹਿੰਦੇ ਮੂਤਨ ਲੱਗ ਗਿਆ।
ਹਾਂ, ਆਪਣੇ ਥੋੜਾ ਜਿਹਾ ਨਫ਼ਰਤ ਮੰਨਦੇ ਬੱਕਰੀਆਂ, ਆਪਣੇ ਜੱਟ ਜ਼ਿਮੀਂਦਾਰ ਭਰਾ ਚੰਗੀਆਂ ਰੱਖਦੇ ਆ, ਸ਼ੌਂਕ ਨਾਲ ਰੱਖਦੇ ਆ, ਪਰ ਬੱਕਰੇ ਤੋਂ ਪਤਾ ਨਹੀਂ ਕਿਉਂ ਨਫ਼ਰਤ ਕਰਦੇ ਆ।
ਹੂੰ
ਬਰੀਡਰ ਰੱਖਣਾ ਬਈ ਹੈ ਤਾਂ ਔਖਾ ਥੋੜਾ ਜਿਹਾ, ਪਰ ਬਰੀਡਰ ਬਿਨਾਂ ਉਹ ਆ ਬਈ ਇੱਕ ਬਈ ਚੰਗੀ ਚੀਜ਼ ਵੀ ਨਹੀਂ ਮਿਲਦੀ ਅਗਲੇ ਨੂੰ, ਅਗਲਾ ਲੈ ਲੈਂਦਾ, ਉਹ ਗਾਂਹ ਤਿਆਰ ਨਹੀਂ ਹੁੰਦਾ।
ਗੱਲ ਨਹੀਂ ਬਣਦੀ। ਹੂੰ।
ਹੁਣ ਇਹ ਹੋਰ ਬੰਦੇ ਕੋਲੇ ਹੁੰਦਾ, ਇਹਨੂੰ ਕਦੋਂ ਦਾ ਬਈ ਵੇਚਿਆ ਹੁੰਦਾ ਬਈ, ਇਹਨੇ ਕੱਦ ਨਹੀਂ ਕਰਿਆ ਬਿਆਲੀ ਤਰਤਾਲੀ, ਬਿਆਲੀ ਇੰਚ ਕੋਈ ਬਾਹਲਾ ਕੱਦ ਨਹੀਂ ਹੁੰਦਾ ਬਰੀਡਰ ਦਾ। ਤੇ ਇਹਦੀ ਬੱਚੇ ਆਪਾਂ ਪੰਤਾਲੀ ਛਿਆਲੀ ਇੰਚ ਤੱਕ ਵੀ ਜਾਂਦੇ ਦਿਖਾਵਾਂਗੇ ਬਈ, ਨਾਰਮਲ ਬੱਕਰੀਆਂ ਦੇ ਪੈਂਤੀ ਛੱਤੀ ਹਾਈਟ ਵਾਲੀਆਂ ਦੀ।
ਹੂੰ
ਜਿਹੜੀ ਬਲੱਡ ਲਾਈਨ ਆ, ਉਹਨੇ ਆਪ ਜੇ ਉਹ ਬੱਚਾ ਨਾ ਤਿਆਰ ਹੋਇਆ, ਉਹਦੇ ਗਾਂਹ ਬੱਚੇ ਤਿਆਰ ਹੋਣਗੇ ਹੀ ਹੋਣਗੇ, ਜਿਹੜਾ ਰਵੇ ਦੀ ਚੀਜ਼ ਹੁੰਦੀ ਆ।
ਹੂੰ
ਅੱਜ ਕੱਲ ਟ੍ਰੇਨਿੰਗਾਂ ਤੇ ਵੀ ਅਗਲਾ ਕਹੀ ਜਾਂਦਾ ਜਾਂ ਹੋਰ ਵੀਡੀਓ 'ਚ ਬਈ ਬਲੱਡ ਲੈਣਾ ਪਿੱਛੇ ਨਾ ਭੱਜੋ, ਨਾ ਭੱਜੋ, ਬਈ ਬਲੱਡ ਲਾਈਨ ਦਸ ਵੀਹ ਸਾਲ ਖਰਾਬ ਹੋ ਕੇ ਹੁੰਦੀ ਹੈ। ਹੁਣ ਮੈਂ ਆਪਦਾ ਬਣਾਈ ਜਾਵਾਂ ਇਹਨੂੰ, ਮੈਂ ਕਿਉਂ ਪੰਮੇ ਵਰਗਿਆਂ ਦਾ ਨਾਂ ਲੈਣਾ, ਬਾਵਾ ਗੋਡ ਫਾਰਮ ਵਾਲਾ ਕਿਉਂ?
ਹੂੰ
ਉਹਨਾਂ ਨੇ ਬਈ ਉਹਨਾਂ ਦੇ ਬਜ਼ੁਰਗਾਂ ਦੀਆਂ ਉਮਰਾਂ ਇਹ ਇਹ ਚੀਜ਼ਾਂ ਟੱਪੀਆਂ, ਚਾਰ ਪੰਜ ਸਾਲਾਂ 'ਚ ਬਲੱਡ ਲਾਈਨ ਨਹੀਂ ਬਣਦੀ ਹੁੰਦੀ।
ਹੂੰ
ਹੁਣ ਅਗਲਾ ਜਿਹੜਾ ਨਵਾਂ ਮੇਰੇ ਵਰਗਾ ਉੱਠਿਆ, ਉਹ ਅਗਲਾ ਕਹਿੰਦਾ ਯਾਰ ਬਲੱਡ ਲਾਈਨਾਂ 'ਚ ਨਾ ਪਾਓ, ਕਿਉਂਕਿ ਪਤਾ ਉਹਨੂੰ ਨਵਾਂ ਬੰਦਾ ਯਾਰ ਅਗਲਾ ਪੁੱਛਦਾ ਰਹਾ ਬਈ ਕਿਹੜਾ ਕਿਹੜੇ ਬੱਕਰੇ ਦਾ ਕਿਹੜੇ ਦਾ ਉਹ ਆ। ਮਹਿੰਗਾ ਜ਼ਰੂਰ ਮਿਲ ਜੂ, ਪਰ ਬਈ ਉਹ ਮੁੱਲ ਮੋੜੂਗਾ।
ਹੂੰ
ਮਹਿੰਗਾ ਕਿੰਨਾ ਕੁ ਮਿਲ ਜੂਗਾ ਬੱਚਾ, ਮੰਨ ਲਾ ਤਿੰਨ ਚਾਰ ਮਹੀਨਿਆਂ ਦਾ, ਪੰਜ ਮਹੀਨਿਆਂ ਦਾ, ਅਗਲਾ ਤੀਹ ਹਜ਼ਾਰ ਦਾ ਲਾ ਲੂ, ਚਾਲੀ ਹਜ਼ਾਰ ਦਾ। ਮੈਂ ਚਾਲੀ ਹਜ਼ਾਰ ਦਾ ਲਿਆਇਆ ਸੀ, ਨਾਲੇ ਮੇਰਾ ਪੂਰਾ ਦੋਸਤ ਸੀਗਾ, ਇਹਦਾ ਭਰਾ ਉਹਨੇ ਇਦੋਂ ਵੀ ਮਹਿੰਗਾ ਵੇਚਿਆ।
ਹੂੰ ਹੂੰ
ਚਲ ਆਪਾਂ ਨੂੰ ਤਾਂ ਹਜੇ ਵੀ ਲਿਹਾਜ਼ ਕਰਕੇ ਬੱਤਰਦਾ, ਪਰ ਆ ਇਹ ਬਈ ਅੱਜ ਮੁੱਲ ਮੋੜਦਾ ਮੇਰਾ ਇਹ, ਕੋਈ ਐ ਨਹੀਂਗਾ ਮੇਰੇ ਦਾਣੇ ਖਾਈ ਜਾਂਦਾ ਤੇ ਬਈ ਮੇਰਾ ਬੋਝ ਆ ਇਹ, ਜਾਂ ਮੈਨੂੰ ਉਹੀ ਸਿੱਟਣਾ ਪਊਗਾ।
ਹੂੰ
ਤੁਸੀਂ ਵੇਖੀ ਆ ਬੱਕਰਿਆਂ ਦਾ ਕੀ ਹਾਲ ਹੁੰਦਾ ਮੰਡੀ 'ਚ।
ਹੂੰ ਸਹੀ ਗੱਲ।
ਤੇ ਬਈ ਨਸਲ ਦਾ ਜਿਹੜਾ ਮੇਨ ਆ ਬਰੀਡਰ ਤੇ ਆ ਤੁਹਾਡਾ ਸਾਰਾ ਫਾਰਮ, ਇਹਦਾ ਆਪਣਾ ਇਹੀ ਦੱਸਣ ਦਾ ਮੇਰਾ ਹੈਗਾ, ਸਾਰਾ ਬਰੀਡਰ ਬਰੀਡਰ ਤੇ ਹੀ ਤੁਹਾਡਾ ਫਾਰਮ ਚੱਲਣਾ। ਬੱਕਰੀਆਂ ਦਰਮਿਆਨੀਆਂ ਵੀ ਚੱਲ ਜਾਣਗੀਆਂ, ਬਰੀਡਰ ਚੰਗਾ ਲੈ ਲਓ, ਪੂਰਾ ਟੌਪ ਦਾ ਲਓ ਬਰੀਡਰ।
ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ ਹਨਾ।
ਧੰਨਵਾਦ।